ਰੈਡੀ। ਕਿਹਾ ਜਾਂਦਾ ਹੈ ਕਿ ਵਿਆਹ ਇੱਕ ਬੰਧਨ ਹੈ ਜੋ ਦੋ ਵਿਅਕਤੀਆਂ ਵਿਚਕਾਰ ਪਿਆਰ, ਵਚਨਬੱਧਤਾ ਅਤੇ ਆਪਸੀ ਸਤਿਕਾਰ ਦਾ ਪਵਿੱਤਰ ਸੰਬੰਧ ਮੰਨਿਆ ਜਾਂਦਾ ਹੈ ਡੰਡੀ। ਇਸੇ ਲਈ ਕਿਹਾ ਜਾਂਦਾ ਹੈ ਕਿ ਵਿਆਹ ਉੱਪਰ ਵਾਲੇ ਵੱਲੋਂ ਸਵਰਗ ਵਿੱਚ ਸਥਾਪਿਤ ਕੀਤੇ ਜਾਂਦੇ ਹਨ ਅਤੇ ਦੁਨਿਆਵੀ ਪੱਧਰ ਉੱਤੇ ਇੱਕ ਜਸ਼ਨ ਵਾਂਗ ਅਕਸਰ ਪਰਿਵਾਰ ਅਤੇ ਸਮਾਜ ਦੀ ਸਹਿਮਤੀ ਨਾਲ ਸੱਭਿਆਚਾਰਕ ਅਤੇ ਧਾਰਮਿਕ ਰੀਤੀ-ਰਿਵਾਜਾਂ ਨਾਲ ਮਨਾਏ ਜਾਂਦੇ ਹਨ ਡੰਡੀ। ਅੰਤਰਰਾਸ਼ਟਰੀ ਪੱਧਰ ਉੱਤੇ ਵਿਆਹ ਨੂੰ ਆਮ ਤੌਰ ਉੱਤੇ ਦੋ ਵਿਅਕਤੀਆਂ ਵਿਚਕਾਰ ਕਾਨੂੰਨੀ, ਸਮਾਜਿਕ ਜਾਂ ਧਾਰਮਿਕ ਸੰਧੀ ਵਜੋਂ ਪ੍ਰਕਾਸ਼ਿਤ ਕੀਤਾ ਜਾਂਦਾ ਹੈ ਡੰਡੀ। ਵਿਸ਼ਵ ਸਿਹਤ ਸੰਗਠਨ ਅਤੇ ਸੰਯੁਕਤ ਰਾਸ਼ਟਰ ਵਰਗੇ ਅੰਤਰਰਾਸ਼ਟਰੀ ਸੰਗਠਨ ਵਿਆਹ ਨੂੰ ਮਨੁੱਖੀ ਅਧਿਕਾਰਾਂ ਦੇ ਨਜ਼ਰੀਏ ਨਾਲ ਦੇਖਦੇ ਹਨ, ਜਿਸ ਵਿੱਚ ਸਹਿਮਤੀ, ਬਰਾਬਰੀ ਅਤੇ ਆਜ਼ਾਦੀ ਨੂੰ ਮਹੱਤਵ ਦਿੱਤਾ ਜਾਂਦਾ ਹੈ ਡੰਡੀ। ਉੱਨੀ ਸੌ ਅਠਤਾਲੀ ਦੇ ਆਰਟੀਕਲ ਸੋਲਾਂ ਅਨੁਸਾਰ ਵਿਆਹ ਲਈ ਪੂਰੀ ਸਹਿਮਤੀ ਅਤੇ ਢੁਕਵੀਂ ਉਮਰ ਜ਼ਰੂਰੀ ਹੈ ਅਤੇ ਇਹ ਪੁਰਸ਼ਾਂ ਅਤੇ ਔਰਤਾਂ ਦੇ ਬਰਾਬਰ ਅਧਿਕਾਰਾਂ ਉੱਤੇ ਆਧਾਰਿਤ ਹੋਣਾ ਚਾਹੀਦਾ ਹੈ ਡੰਡੀ। ਵਿਆਹ ਬਾਰੇ ਇਹ ਵੀ ਕਿਹਾ ਜਾਂਦਾ ਹੈ ਕਿ ਜੋੜੀਆਂ ਜੱਗ ਥੋੜ੍ਹੀਆਂ, ਨਰੜ ਬਥੇਰੇ ਡੰਡੀ। ਜਿੱਥੇ ਵਿਆਹ ਜੋੜੀਆਂ ਜੱਗ ਥੋੜ੍ਹੀਆਂ ਬਣਨ, ਉੱਥੇ ਵਿਆਹ ਕਾਮਯਾਬ ਰਹਿੰਦੇ ਹਨ, ਪਰ ਜਿੱਥੇ ਵਿਆਹ ਨਰੜ ਬਣ ਜਾਣ, ਉੱਥੇ ਤਲਾਕ ਜਾਂ ਵਿਆਹ ਦਾ ਭੰਗ ਹੋਣਾ ਵਿੱਚ ਬਦਲ ਜਾਂਦਾ ਜਾਂਦੇ ਹਨ ਡੰਡੀ। ਲਿਹਾਜ਼ਾ ਤਲਾਕ ਵਿਆਹ ਜਾਂ ਵਿਆਹੁਤਾ ਮਿਲਾਪ ਨੂੰ ਖ਼ਤਮ ਕਰਨ ਦੀ ਪ੍ਰਕਿਰਿਆ ਹੈ ਡੰਡੀ। ਦੁਨੀਆ ਵਿੱਚ ਤਲਾਕ ਦੇ ਕਾਨੂੰਨ ਵੱਖਰੇ-ਵੱਖਰੇ ਹੁੰਦੇ ਹਨ, ਪਰ ਜ਼ਿਆਦਾਤਰ ਦੇਸ਼ਾਂ ਵਿੱਚ ਤਲਾਕ ਰੈਡੀ ਇੱਕ ਕਾਨੂੰਨੀ ਪ੍ਰਕਿਰਿਆ ਹੈ ਜਿਸ ਲਈ ਅਦਾਲਤ ਜਾਂ ਹੋਰ ਅਥਾਰਟੀ ਦੀ ਪ੍ਰਵਾਨਗੀ ਦੀ ਲੋੜ ਪੈਂਦੀ ਹੈ, ਜਿਸ ਵਿੱਚ ਜਾਇਦਾਦ ਦੀ ਵੰਡ, ਬੱਚੇ ਦੀ ਹਿਫ਼ਾਜ਼ਤ, ਗੁਜ਼ਾਰਾ ਭੱਤਾ ਅਤੇ ਕਰਜ਼ੇ ਦੀ ਵੰਡ ਆਦਿ ਸ਼ਾਮਿਲ ਹੁੰਦੇ ਹਨ ਡੰਡੀ। ਤਲਾਕ ਦੇ ਕਾਰਨ ਵੱਖਰੇ-ਵੱਖਰੇ ਹੋ ਸਕਦੇ ਹਨ, ਜਿਵੇਂ ਇੱਕ ਜਾਂ ਦੋਵਾਂ ਪਤੀ-ਪਤਨੀ ਵਿੱਚ ਜਿਨਸੀ ਅਸੰਗਤਤਾ, ਜਾਂ ਆਜ਼ਾਦੀ ਦੀ ਘਾਟ ਤੋਂ ਲੈ ਕੇ ਸ਼ਖ਼ਸੀਅਤ ਦੇ ਟਕਰਾਅ ਜਾਂ ਬੇਵਫ਼ਾਈ। ਤਲਾਕ ਦੇ ਆਧਾਰ ਉੱਤੇ ਵੱਖ-ਵੱਖ ਦੇਸ਼ਾਂ ਵਿੱਚ ਵੱਖ-ਵੱਖ ਹੋ ਸਕਦੇ ਹਨ ਡੰਡੀ। ਵਿਆਹ ਨੂੰ ਇੱਕ ਇਕਰਾਰਨਾਮਾ, ਇੱਕ ਸਥਿਤੀ ਜਾਂ ਇਹਨਾਂ ਦੇ ਸੁਮੇਲ ਵਜੋਂ ਵੇਖਿਆ ਜਾ ਸਕਦਾ ਹੈ ਡੰਡੀ। ਭਾਵੇਂ ਤਲਾਕ ਦੇ ਕਾਨੂੰਨ ਅਧਿਕਾਰ ਖੇਤਰਾਂ ਵਿਚਕਾਰ ਵੱਖੋ-ਵੱਖਰੇ ਹੁੰਦੇ ਹਨ ਡੰਡੀ। ਤਲਾਕ ਸੰਬੰਧੀ ਅਧਿਐਨ ਦੱਸਦੇ ਹਨ ਕਿ ਦੋ ਤਿਹਾਈ ਤਲਾਕ ਔਰਤਾਂ ਦੁਆਰਾ ਸ਼ੁਰੂ ਕੀਤੇ ਜਾਂਦੇ ਹਨ ਡੰਡੀ। ਸਾਰੇ ਤਲਾਕਾਂ ਵਿੱਚੋਂ ਛਿਆਹਠ ਫੀਸਦੀ ਬੱਚਿਆਂ ਤੋਂ ਬਿਨਾਂ ਜੋੜਿਆਂ ਵਿੱਚ ਹੁੰਦੇ ਹਨ ਡੰਡੀ। ਸਤਾਈ ਫੀਸਦੀ ਤਲਾਕ ਵਿਭਚਾਰ, ਅਠਾਰਾਂ ਫੀਸਦੀ ਪਰਿਵਾਰਕ ਝਗੜਿਆਂ, ਸਤਾਰਾਂ ਫੀਸਦੀ ਘਰੇਲੂ ਹਿੰਸਾ, ਤੇਰਾਂ ਫੀਸਦੀ ਮੱਧ ਉਮਰ ਦਾ ਸੰਕਟ, ਛੇ ਫੀਸਦੀ ਨਸ਼ਿਆਂ ਦੀ ਵਰਤੋਂ ਕਾਰਨ ਹੁੰਦੇ ਹਨ ਡੰਡੀ। ਪਚੱਤਰ ਫੀਸਦੀ ਮਾਮਲਿਆਂ ਵਿੱਚ ਪਤੀ ਵਿਆਹ ਤੋਂ ਬਾਹਰਲੇ ਸਬੰਧਾਂ ਵਿੱਚ ਲੱਗੇ ਹੋਏ ਹਨ, ਜਦੋਂ ਕਿ ਪੱਚੀ ਫੀਸਦੀ ਮਾਮਲਿਆਂ ਵਿੱਚ ਪਤਨੀਆਂ ਪਰਿਵਾਰਕ ਤਣਾਅ ਦੇ ਮਾਮਲਿਆਂ ਵਿੱਚ ਮੁੱਖ ਕਾਰਨ ਹਨ, ਜਦੋਂ ਕਿ ਬਾਈ ਫੀਸਦੀ ਮਾਮਲਿਆਂ ਵਿੱਚ ਪਤੀਆਂ ਦੇ ਪਰਿਵਾਰ ਜ਼ਿੰਮੇਵਾਰ ਹਨ ਡੰਡੀ। ਜ਼ਿਆਦਾਤਰ ਤਲਾਕ ਵਿਆਹ ਦੇ ਦਸ ਤੋਂ ਪੰਦਰਾਂ ਸਾਲਾਂ ਦੌਰਾਨ ਹੁੰਦੇ ਹਨ ਡੰਡੀ। ਭਾਰਤ ਦੁਨੀਆ ਵਿੱਚ ਸਭ ਤੋਂ ਘੱਟ ਤਲਾਕ ਦਰਾਂ ਵਿੱਚੋਂ ਇੱਕ ਹੈ।